ਨਹੀਂ ਨਹੀਂ ਨਹੀਂ, ਲਓ ਲਓ, ਕੋਈ ਗੱਲ ਨਹੀਂ ਯਾਰ। ਆਹ ਚੋਕਰ ਵੀ ਲਵਾਉਨੇ ਆਪਾਂ। ਖੋਲੋ ਰੱਸੀਆਂ ਖੋਲੋ।
ਮੰਤਰੀ ਸਾਹਿਬ, ਇੱਕ ਨਾ ਪਾਣੀ ਖਲੋਤਾ ਤੇ ਹੁਣ ਪਾਣੀ ਨਿਕਲਣਾ ਨਹੀਂ ਪਿਛਾਂ, ਪੰਪ ਦੀ ਬੜੀ ਜ਼ਰੂਰਤ
ਹਾਂ। ਲੈ ਦੇਣੇ ਆ, ਲੈ ਦੇਣਾ ਮੈਂ ਪੰਪ।
ਪਾਣੀ ਨਿਕਲਣਾ ਨਹੀਂ ਆਵੇ ਵੇਖ।
ਲੈ ਦੇਣੇ, ਨਹੀਂ ਲੈ ਦੇਣੇ। ਨਹੀਂ, ਬੋ- ਬੋਲ ਬੋਲਣਾ ਜੋ ਮਰਜ਼ੀ ਬੋਲਦੇ ਹੋ। ਵੈਸੇ ਪੈਸੇ ਪੰਪ ਮੈਂ ਲੈ ਦੇਣਾ, ਇਹ ਕਿਹੜੀ ਗੱਲ ਆ? ਪੰਪ ਸਵੇਰੇ ਮੈਂ ਕਿੰਨੇ ਦਾ ਆਉਣਾ ਪੰਪ ਦੱਸ?
ਪਤਾ ਨਹੀਂ, ਉਹ ਵੀ ਉਹਨਾਂ ਨੇ ਨਾ ਲਏ ਆ ਤੇ ਮਤਲਬ ਸਰਪੰਚਾਂ ਨੇ ਆਪਦੇ ਮਤਲਬ ਦੇ।
ਨਹੀਂ, ਉਹ ਬਲਾਕ ਚ ਆਏ ਆਪਣੇ ਪੱਟੀ।
ਤੇ ਕੋਈ ਨਹੀਂ, ਉਹ ਪੰਪ ਆਪਾਂ ਮੰਗਾ ਦਿੰਨੇ ਆ, ਕਿਹੜੀ ਗੱਲ ਹੈ ਯਾਰ। ਜੇ ਨਾ ਮਿਲੂ ਮੈਂ ਪੈਸੇ ਦੇ ਦਿੰਦਾ ਤੁਹਾਨੂੰ। ਇਹ ਇਹਦਾ ਕੀ ਆ?
ਮੌਕਾ ਤੇ ਵਿਖਾਵਾਂਗੇ।
ਇੱਕੋ ਮਿੰਟ।
ਅੱਠ ਸੱਤ ਸੱਤ ਫੁੱਟ ਪਾਣੀ ਵਿੱਚ ਕੁੜੀਆਂ ਦੇ।
ਉਹ ਨਿਕਲਣਾ ਨਹੀਂ ਨਾ ਮੰਤਰੀ ਸਾਹਿਬ, ਥਾਂ ਸਭ ਤੋਂ ਜ਼ਿਆਦਾ ਨੀਵਾਂ ਨਾ ਇਹ ਪਛਾਣ ਜਾਣਾ।
ਇੱਕੋ ਮਿੰਟ, ਮੈਂ ਹੁਣੇ ਕਰਦਾ। ਪੰਪ ਇੱਕ ਦੇ ਵੀ ਮੈਂ ਤੁਹਾਨੂੰ ਦੋ ਲੈ ਦਿੰਦਾ, ਛੇਤੀ ਨਿਕਲ ਜੂਗਾ ਪਾਣੀ।
ਹਾਂਜੀ, ਉਸ ਤਰ੍ਹਾਂ ਕਣਕ ਨਹੀਂ ਬੀਜੀ।
ਮੈਂ ਲੈ ਦਿੰਦਾ। ਹੈ ਜਿਹੜੇ ਆਏ ਆ ਤੇ ਫਿਰ- ਫਿਰ ਇਸ ਤਰ੍ਹਾਂ ਕਰਿਓ, ਸਵੇਰੇ ਦੋ ਪੰਪ ਨਾ, ਬਾਕੀ ਜਿਵੇਂ ਜਿਵੇਂ ਲੋੜ ਪਊ ਆਪਾਂ ਗਾਂਹ ਲਈ ਜਾਵਾਂਗੇ। ਦੋ ਪੰਪ ਗੁਰਸੇਵਕ ਆਊਗਾ ਝੁਗੀਆਂ ਨੂਰ ਮੁਹੰਮਦ ਵਾਲਾ ਸਰਪੰਚ, ਇਹਨੂੰ ਦੋ ਪੰਪ ਸਵੇਰੇ ਦੇ ਦਿਓ ਤੇ ਚਾਲੂ ਕਰਕੇ ਦੇ ਜਿਓ। ਇਹ ਪਾਣੀ ਪੂਣੀ ਆਪਦਾ ਕੱਢ ਕੇ ਤੇ ਪੈਲੀ ਪੂਲੀ ਬੱਤਰ ਆਵੇ ਇਹਨਾਂ ਦੀ।
ਹਾਂਜੀ ਹਾਂਜੀ, ਉਹ ਟਰੈਕਟਰ ਵਾਲੇ ਨੇ ਸਰ, ਟਰੈਕਟਰ।
ਆ ਟਰੈਕਟਰ ਵਾਲੇ ਪੰਪ ਚਾਹੀਦੇ, ਹੋਰ ਕਿਹੜੇ ਚਾਹੀਦੇ? ਉਹੀ ਚਾਹੀਦੇ, ਟਰੈਕਟਰ ਵਾਲੇ ਹੀ ਚਾਹੀਦੇ ਆ।
ਜੀ ਜੀ।
ਮੈਂ ਸਵੇਰੇ ਗੁਰਸੇਵਕ ਨੂੰ ਘੱਲੂੰਗਾ, ਦੋ ਪੰਪ ਦੇ ਦਿਓ ਇਹਨੂੰ।
ਜੀ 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 ਗੁਰਜੰਟ ਦੀ ਡਿਊਟੀ ਲਾ ਦੇਣਾ ਜੀ ਮੈਂ।
ਆ ਗੁਰਜੰਟ ਨੂੰ ਕਹਿ ਦਿਓ ਤੇ ਆ ਕੇ ਕਰਾਂ ਚਾਲੂ ਕਰ ਦਿਓ, ਮੁੜ ਕੇ ਆਪੇ ਆਪਦਾ ਚਲਾਈ ਫਿਰਨਗੇ ਕੰਮ।
Right sir, right.
ਠੀਕ ਹੈ ਜੀ, ਠੀਕ ਹੈ। ਸਵੇਰੇ ਦੋ ਪੰਪ ਆ ਜਾਣਗੇ, ਤੁਸੀਂ ਦੋ ਟਰੈਕਟਰ ਕਰਕੇ ਤੇ ਚਲਾਓ ਕੰਮ। ਠੀਕ ਹੈ, ਸਤਿ ਸ਼੍ਰੀ ਅਕਾਲ। ਚਲੋ ਲਈ ਚਲੋ, ਲਈ ਚਲੋ। ਆ ਜਿਨ੍ਹਾਂ ਦਾ ਪਹਿਲਾਂ ਨੁਕਸਾਨ ਹੋਇਆ ਉਹਨਾਂ ਨੂੰ ਦਿਓ। ਆ ਲੈ, ਆ ਭੈਣਾਂ ਨੂੰ ਦਿਓ। ਆ ਆ ਲੈ ਯਾਰ, ਆ ਲੈ, ਆ ਲੈ ਗੱਦਾ, ਆ ਲੈ, ਆ ਲੈ। ਤੁਰੇ ਚਲੋ, ਤੁਰੇ ਚਲੋ। ਆ ਫੜਾਓ, ਆ ਲੈ ਭਾਊ, ਆ ਲੈ ਗੱਦਾ ਵੀ ਲੈ, ਆ ਲੈ, ਆ ਲੈ ਭਾਊ।
ਨੰਗਾ ਕਰ ਲਓ ਪੂਰਾ, ਪਾੜ ਲਓ।
ਨਹੀਂ, ਠੀਕ ਹੈ, ਠੀਕ ਹੈ, ਸਰ ਗਿਆ, ਸਰ ਗਿਆ, ਸਰ ਗਿਆ, ਸਰ ਗਿਆ। ਆ ਲੈ, ਆ ਲੈ ਪੁੱਤ, ਆ ਲੈ, ਆ ਲੈ ਭੈਣ, ਲੈ ਲੋ, ਲੈ ਲੋ। ਪਾਰ ਵਾਲੇ ਨੂੰ ਮਾਰੋ ਆਵਾਜ਼ ਫਿਰ, ਮਾਰੋ ਪਾਰ ਵਾਲੇ ਨੂੰ ਆਵਾਜ਼। ਆ ਆ ਪਾਰ ਵਾਲੇ ਮਾਰੋ। ਆ ਭੈਣ, ਆ ਲੈ, ਆ ਲੈ ਭੈਣ। ਪਹਿਲਾਂ ਫੜੋ ਤੁਸੀਂ, ਫੜੋ, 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 ਲਓ। ਇਹ ਆਪਾਂ ਭਰਾ ਆ, ਕੋਈ ਇਹੋ ਜੀ ਗੱਲ ਹੋਣਾ, ਆਪਾਂ ਭਰਾ ਆ, ਆਪਾਂ ਭਰਾ ਆ। ਗਵਾਂਢੀ ਹੋਰ ਚੀਜ਼ ਦਾ, ਆਪਾਂ ਭਰਾ ਆ। ਤੁਸੀਂ ਮੇਰੇ ਵੱਡੇ ਭਰਾ ਜੇ।
ਆ ਚਾਚਾ ਇਧਰ ਆਈ।
ਆਜੋ ਭਾਜੀ जी। आपका और हमारा कोई बटा थोड़ा है। नहीं नहीं, इधर दे दो। नहीं, मैं आपके साथ ही हूँ, आपके साथ ही हूँ मैं। नहीं नहीं, आपके साथ ही हूँ मैं। मैं आपके साथ, आप आप और हम साथ में देते हैं। दो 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 दो।
ਵੀਹ ਵੀਹ ਕਰ ਦੋ। ਆਲੂ ਗੰਢੇ ਵੀ ਦੇ ਦਿਓ। ਹੈਗੇ ਆ? ਨਹੀਂ, ਆਲੂ ਗੰਢੇ ਨਹੀਂ ਵਿੱਚ ਹੈਗੇ। ਆ ਆਵੇ ਵੱਖਰੇ ਪਏ ਹੋਵੇ।
ਵੀਹ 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 ਹੋ ਗਏ ਵੀਹ ਪੂਰੇ। ਠੀਕ ਆ।
ਚਲੋ ਇੱਕ ਹੀ ਕਰ ਦਿਓ, ਇੱਕ ਹੀ ਹੋ ਗਿਆ ਜੀ, ਇੱਕ ਹੀ ਹੋ ਗਈਆਂ।
ਠੀਕ ਹੈ
ਤੇ ਦੋ ਤਰਪਾਲਾਂ ਦੇ ਵੀਹ ਵੀਹ ਤਰਪਾਲਾਂ ਜੋ ਉਹਦੇ ਚ।
ਠੀਕ ਹੈ ਜੀ।
ਨਹੀਂ, ਦਸ ਤਰਪਾਲਾਂ ਇੱਕ ਤੇ ਦੋ ਬੰਡਲ ਹੋ ਗਏ, ਵੀਹ ਤਰਪਾਲਾਂ ਹੋ ਗਈਆਂ।
ਉਧਰ ਤਗੜੇ ਹੋ ਇਹਨਾਂ ਦੀ ਹੱਲਾਸ਼ੇਰੀ ਨਾਲ ਫਿਰ ਸਾਰੀ ਸੰਗਤ ਲੱਗ ਪਈ ਤੇ ਚਲੋ ਮਹਾਰਾਜ ਨੇ ਕਿਰਪਾ ਕਰਤੀ ਆ।
ਤੇ ਤੇ- ਤੇਰਾ ਝੋਨਾ ਕਿੰਨਾ ਹੈ?
ਆਪਣਾ ਇੱਧਰ ਚੌਦਾਂ ਕਿੱਲੇ।
ਤੇ ਚੌਦਾਂ ਕਿੱਲਿਆਂ ਚੋਂ ਕਿਵੇਂ ਆ ਵੀ ਸਾਰੇ ਚ ਪਿਆ ਪਾਣੀ ਕਿ ਬਚਿਆ?
ਸਾਰੇ ਸਾਰੇ ਦੋ ਕੁ ਕਿੱਲੇ ਜਿਹੜਾ ਏ ਉਹ ਮਰ ਗਿਆ ਏ।
ਅੱਛਾ, ਦੋ ਮਰ ਗਿਆ।
ਦੂਜਾ ਦੂਜਾ ਪੰਜਾਹ ਪਰਸੈਂਟ ਜਿਹੜਾ ਚਾਂਸ ਹੈਗੇ ਵੀ ਬਚ ਜੂਗਾ।
ਕੁਝ ਦਾਣੇ ਕਾਲੇ ਹੋ ਜਾਣਗੇ, ਕੁਝ ਬਚ ਜਾਣਗੇ।
ਉਹ ਬਚ ਜਾਣਗੇ।
ਆਪੀ ਅੱਧਾ ਕ ਬਾਜੂ, ਅੱਧਾ ਅੱਧ ਕ ਪੱਲੇ ਪੈ ਜੂ ਉੱਚੋਂ।
ਅੱਧ ਅੱਧ ਕੁ ਪੱਲੇ ਬੜਾ ਖਰਚਾ ਹੀ ਨਿਕਲ ਗਿਆ ਨਾ ਮੰਤਰੀ ਸਾਹਿਬ, ਇੰਨਾ ਹੀ।
ਪਿੱਛੇ ਨੂੰ ਵੀਰ ਜੀ ਮੰਤਰੀ ਸਾਹਿਬ ਤੋਂ।
ਉਨੀਆਂ ਕਰਮਾਂ ਦੀ ਰਿਸ਼ਤੀ ਕਰਾ ਦਿਓ।
ਸਾਡਾ ਇਰਾਦਾ ਦਸ ਕਰਮਾਂ ਅਸੀਂ ਲੈ ਲੈਨੇ ਚੌੜਾ ਇਹਦਾ।
ਜਿੰਨਾ ਥਾਂ ਦਸ ਦਸ ਕਰਮਾਂ ਲੈ ਲਓ।
ਹਾਂ, ਤੇ ਖੁੱਲਾ ਬੰਨ ਬਣ ਜੂ।
ਆ ਕੱਲ ਨੂੰ ਕਮੈਨ ਕਮੂਨ ਵੀ ਲੰਘਾਉਣੀ ਹੋਵੇ, ਸੌਖਾ ਹੋ ਜਾਂਦਾ ਕੰਮ। ਕੋਈ ਨਹੀਂ, ਕੋ ਲਸਣ ਵੀ ਦੇ ਦਿਓ ਥੋੜਾ, ਥੋਮ।
लहसुन है भाई वहाँ गाड़ी में है तो दे दो थोड़ा, उसमें भर लो, ले आओ इतना करके एक उसमें, फिर अगली उसमें दे दियो, एक पन्नी में ले आओ करके।
आ जाओ खान।
आ जाओ भाई, इधर आ जाओ तुम।
खान साहब तुम भी आओ, छोटे खान तुम भी आओ, आ फोन दे आओ।
जाओ भाई। यहाँ जाओ, यहाँ आ जाओ, आ जाओ, आ जाओ भाई।
ਠੀਕ ਹੈ, ਜੇ ਪੱਤੇ ਡੁੱਬ ਜਾਂਦੇ ਫਿਰ ਸੜ ਜਾਣਾ ਸੀ। ਫੇਰ ਸੜ ਹੈ।
ਫੋਟ ਨਾ ਥੱਲੇ ਸਭ ਖਤਮ ਹੋ ਗਈ ਹੈ।
ਖਤਮ ਹੀ ਹੋ ਗਈ ਹੈ ਫੋਟ। ਉਹ ਦੇਖੋ ਪਰੇ ਉਧਰ ਨਲੇ ਵਾਲਾ ਸਾਰਾ ਹੀ ਚਿੱਟਾ ਹੀ ਹੋ ਗਿਆ, ਨਿਸਰਨਾ ਹੀ ਨਹੀਂ, ਗਲ ਗਿਆ।
ਪਾਣੀ ਲੰਘ ਗਿਆ, ਮੁਸ਼ਕਲ ਹੀ ਨਿਸਰਨਾ।
ਨਹੀਂ, ਆ ਆ ਤੇ ਮਾੜਾ ਮਾੜਾ ਬਚ ਗਿਆ।
ਇਹ ਤੇ ਸ਼ਾਇਦ ਨਿਸਰੂ।
ਆ ਇਹ ਇਹ ਤੇ ਬਚ ਗਿਆ ਮਾੜਾ ਮਾੜਾ। ਜਿਹਦੇ ਸਿਰ ਦੇ ਉੱਤੇ ਪਾਣੀ ਲੰਘ ਗਿਆ, ਉਹ ਖਤਮ ਹੋ ਗਿਆ। ਹਾਂ, ਉਹਦੇ ਜੇ ਨਿਸਰਿਆ ਵੀ ਉਹ ਕਾਲਾ ਨਿਕਲਣਾ ਝੋਨਾ, ਉਹ ਕਾਲਾ ਹੀ ਨਿਕਲਣਾ। ਤੇ ਆ ਲਾ ਦਿੰਦੇ ਫਿਰ, ਖੋਲੋ, ਲਾ- ਲਾ ਦੋ। नहीं, कोई नहीं, कोई नहीं, आप मैं कहा लवा लो सारे जने। परसेंट इनकी फसल बच जाएगी इसमें से, क्योंकि पानी निकल गया ना, इनका जो नीचे ਮੁੱਢ है वो कमजोर हो गया बिल्कुल, और जो इसमें से दाना निकलेगा वो काला निकलेगा, कमजोर निकलेगा, लेकिन फिर भी पचास परसेंट इनकी फसल आ जाएगी। वो कुछ तो डूब गए, जो तो डूब गए वो तो खत्म हो गए बिल्कुल। जे जिनके ऊपर पानी निकल गया वो तो खत्म है बिल्कुल। ये जो सामने खड़ा दिख रहा है ना, इसमें ऐसा होगा कि पचास के परसेंट इनका खर्चा निकल आएगा, जो लगा वो निकल आएगा।
ਅੱਛਾ ਭੈਣ ਜੀ, यहाँ से ਆਪਣੇ ਜਦੋਂ ਮਰਜ਼ੀ ਲਾ ਸਕਦੇ।
ਇਹੋ ਪਤਾ ਅੱਜ ਪਹੁੰਚਿਆ।
ਬੇਨਤੀ ਹੈ।
ਸ਼ਾਬਾਸ਼ ਏ ਪੁੱਤ ਤੇਰੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੁਕਮ ਕਰੋ ਜੀ ਚਾਹੀਦਾ।
ਨਹੀਂ ਨਹੀਂ, ਸਾਡੇ ਆਪਦੇ ਘਰ ਆ ਇਹ, ਕੋਈ ਵੱਖਰੇ ਥੋੜਾ, ਸਾਡੇ ਆਪਦੇ ਘਰ ਆ।
ਅਜੇ
ਨਹੀਂ, ਕੋਈ ਨਹੀਂ, ਕੋਈ ਨਹੀਂ ਭੈਣ, ਤੇਰਾ ਆਪਾਂ ਘਰ ਵੀ ਪਵਾਵਾਂਗੇ।
ਸਾਰਾ ਸਮਾਨ ਮੇਰਾ ਕਰਕੇ।
ਮੇਰੀ ਭਾਜੀ ਦਵਾਈ ਚੱਲਣ ਦੀ ਹਾਰਟ ਦੀ ਨਾਲ ਆਪਰੇਸ਼ਨ ਹੋਇਆ ਅੱਗੇ।
ਤੇ ਤੈਨੂੰ ਮੈਂ ਪੀਜੀਆਈ ਤੋਂ ਫ੍ਰੀ ਲੈ ਦਿੰਦਾ ਦਵਾਈ ਉਥੋਂ।
ਕਹਿੰਦੇ ਨਹੀਂ ਨਾ ਸਾਨੂੰ ਨਹੀਂ ਨਾ।
ਨਹੀਂ, ਮੈਂ ਲੈ ਕੇ ਦਊਂਗਾ ਨਾ, ਮੈਂ ਲੈ ਕੇ ਮੈਂ ਲੈ ਕੇ ਦਊਂਗਾ, ਲੈ ਦਊਂਗਾ ਮੈਂ ਤੈਨੂੰ ਦਵਾਈ, ਮੈਂ ਲੈ ਕੇ ਦਊਂ, ਕੋਈ ਗੱਲ ਨਹੀਂ।
ਤੁਸੀਂ ਪੁੱਤ ਤੁਸੀਂ ਝਾਤੀ ਜਾ ਕੇ ਮਾਰੋ ਜੇ ਕਿਤੇ।
ਮੈਂ ਲੈ ਦਊਂ ਦਵਾਈ। ਨਹੀਂ, ਕੋਈ ਨਹੀਂ, ਕ- ਕਮਰੇ ਤੇ ਮੈਂ ਤੁਹਾਨੂੰ ਕਹਿੰਦੇ ਮੈਂ ਪਵਾ ਕੇ ਦਊਂ ਤੁਹਾਡੇ ਕਮਰੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ, ਕਮਰੇ ਪੈ ਜਾਣਗੇ। ਆ ਜੀ ਜਿਹਦੀ ਅਸਲੋਂ ਫਸਲ ਮਰ ਗਈ ਹੈ ਨਾ, ਉਹਨਾਂ ਦੀ ਆਪਾਂ ਕਣਕ ਵੀ ਬਜਾਵਾਂਗੇ, ਫਿਕਰ ਨਾ ਕਰੋ।
ਚਾਰੋਂ ਪਾਰ ਸਾਡੀਆਂ ਤਾਂ ਦੋ ਮਹੀਨੇ ਹੋ ਗਏ ਪਾਣੀ ਚੱਲਦੇ ਨੂੰ।
ਕੋਈ ਨਹੀਂ ਭੈਣ, ਤੁਹਾਡੀ ਕਣਕ ਬਜਾਵਾਂਗੇ ਆਪਾਂ।
ਕਿੱਲੇ ਸਾਡੀ ਪਹਿਲੀ ਸਾਡਾ।
ਬਜਾ ਦਾਂਗੇ ਫਿਰ, ਬਿਲਕੁਲ ਬਜਾਵਾਂਗੇ, ਕੋਈ ਗੱਲ ਨਹੀਂ, ਬਿਲਕੁਲ ਬੀਜਾਂਗੇ।
ਪੁਲ ਬਣਨਾ ਚਾਹੀਦਾ। ਪੁਲ ਪੁਲ ਨਹੀਂ ਨਾ ਬਣਿਆ, ਅਸੀਂ ਹੁਣ ਮੁਸ਼ਕਲ ਚ ਫਸ ਜਾਂਦੇ ਹਾਂ ਜਦੋਂ ਪਾਣੀ ਆ ਜਾਂਦਾ। ਆ ਵੇਖੋ ਕੀ ਹਾਲ ਹੋਇਆ ਪਿਆ ਸੜਕ ਦਾ ਹੁਣ।
ਨਹੀਂ, ਕੋਈ ਗੱਲ ਨਹੀਂ, ਪਹਿਲਾਂ ਆਪਾਂ ਕਣਕਾਂ ਬੀਜ ਕੇ ਮੁੜ ਕੇ ਸਾਰੇ ਕੰਮ ਕਰਾਂਗੇ। ਜਿਹਦੀ ਅਸਲੋਂ ਮਰ ਗਈ, ਉਹਦੀ ਆਪਾਂ ਕਣਕ ਬਜਾਵਾਂ, ਕੋਈ ਗੱਲ ਨਹੀਂ। ਮੈਂ ਪਾਸੇ ਹੋ ਜਾਣਾ, ਇਕੱਲੇ ਬੋਲਣਗੇ।
ਨਹੀਂ, ਮੈਂ-
ਅੱਛਾ, ਨਾਲ ਇਹ ਗੱਲ ਇੰਗਲਿਸ਼ ਚ ਹੀ ਸਾਰਾ ਬੋਲਣਾ ਵਾ।
ਮੈਂ ਕਿਹਾ ਭਾਵੇਂ- ਭਾਵੇਂ ਮੈਨੂੰ ਸਟੇਜ ਤੇ ਚੜ੍ਹ ਦਿਓ।
ਤੇ ਗੱਲ ਦੱਸੋ, ਇੱਕ ਮਿੰਟ ਖਲੋ। ਲਾਲਜੀਤ ਭੁੱਲਰ ਨਾਂ ਜ਼ਰੂਰ ਲੈਣਾ ਵਾ। ਚਲੋ ਚਲੋ।
I will appreciate to Sir Laljit Singh Bhullar, who is M L A of my constituency Patti. I am very pleased when he is minister. Being a minister and topmost portfolios having portfolios having, he is he is working so hard, having all the burden on his shoulders, keeping an view, he knows well that what is the demand of any person. He is going to the house of those person and the threshold of those person, help them in all the way. I would see that he is the model in ministers, in the state minister, in the cabinet of Sir Bhagwant Singh Ji Mann. I also appreciate and congratulations to Sir Bhagwant Singh Ji Mann. He is having a such a good person for my constituency. This is a Patti that is very backward to that area. But our ministry is forwarding to for the person. He is worth he. I will say that after the completion of this uh, project, we will like to give him a gold medal in such a way he will the winner of the world. I appreciate. I like to repeat again that each and every person is doing his best from all the ways. But any person being the minister having a good portfolio, just like Laljit Singh, I have not seen in my past life and expected in future it may not be possible, just like it is doing by Sir Laljit Singh. Waheguru ji ਕਾ ਖਾਲਸਾ।
ਵਾਹਿਗੁਰੂ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।